ਇਹ ਹੈਗਾ ਜੀ ਚਾਰਜਿੰਗ ਪੱਖਾ, ਤੇ ਇਹ ਮੈਂ ਕਬਾੜੀਏ ਤੋਂ ਖਰੀਦਿਆ ਸੀਗਾ। ਜਦੋਂ ਇਹਦੀ ਬੈਟਰੀ ਬੂਟਰੀ ਖਰਾਬ ਹੋ ਜਾਂਦੀ ਜਾਂ ਵਿੱਚੋਂ ਚਾਰਜਰ ਸਿਸਟਮ ਖਰਾਬ ਹੋ ਜਾਂਦਾ, ਤਾਂ ਇਹ ਬੇਕਾਰ ਹੋ ਜਾਂਦਾ। ਬੇਕਾਰ ਹੋ ਜਾਂਦਾ ਫਿਰ ਜਦੋਂ, ਤਾਂ ਅਸੀਂ ਇਹ ਕਬਾੜ ਕਬੂੜ 'ਚ ਵੇਚ ਦਿੰਦੇ ਹਾਂ। ਤਾਂ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਇਹਨੂੰ ਤੁਸੀਂ ਕਬਾੜ ਦੇ ਵਿੱਚ ਨਹੀਂ ਵੇਚਣਾ। ਤੇ ਇਹਨੂੰ ਤੁਸੀਂ ਦੁਬਾਰਾ ਤੁਸੀਂ ਚਲਾ ਸਕਦੇ ਆ। ਤੇ ਜਦੋਂ ਬਿਜਲੀ ਚਲ ਜਾਂਦੀ ਆ, ਤੇ ਤੁਸੀਂ ਇਹਨੂੰ ਆਪ ਚਲਾ ਸਕਦੇ ਆ ਬੈਟਰੀ 'ਤੇ, ਪਾਵਰ ਬੈਂਕ 'ਤੇ। ਜੇ ਪਾਵਰ ਬੈਂਕ ਤੇ ਚਲਾ ਲਓ ਤਾਂ ਵਧੀਆ ਗੱਲ ਆ, ਕਿਉਂਕਿ ਪਾਵਰ ਬੈਂਕ ਤੇ ਵਧੀਆ ਚੱਲਦਾ ਹੈ। ਨਹੀਂ ਤਾਂ ਤੁਸੀਂ ਜੇ ਮੰਨ ਲਓ ਬਿਜਲੀ ਨਹੀਂ ਜਾਂਦੀ, ਜਿੱਦਾਂ ਰਸੋਈ ਦੇ ਵਿੱਚ ਲਾਉਣਾ ਤੁਸੀਂ, ਤਾਂ ਅਡਿਪਟਰ, ਇੱਕ ਤਾਂ ਆਉਣਾ ਅਡਿਪਟਰ ਹੁੰਦਾ, ਇਹਦਾ ਆਉਣਾ ਅਡਿਪਟਰ ਹੈਗਾ, ਤੇ ਇਹ 'ਤੇ ਵੀ ਤੁਸੀਂ ਚਲਾ ਸਕਦੇ ਆ, ਸਿੱਧਾ ਬਿਜਲੀ 'ਤੇ ਚਲਾ ਸਕਦੇ ਆ ਅਡਿਪਟਰ ਦੀ ਸਹਾਇਤਾ ਦੇ ਨਾਲ। ਤੇ ਹੁਣ ਅਸੀਂ ਤੁਹਾਨੂੰ ਇਹ ਚਲਾ ਕੇ ਦਿਖਾਉਂਦੇ ਹਾਂ ਪਾਵਰ ਬੈਂਕ ਤੇ ਕਿ ਕਿੱਦਾਂ ਤੁਸੀਂ ਪਾਵਰ ਬੈਂਕ ਤੇ ਚਲਾਉਣਾ ਹੈ। ਤੇ ਇਹਦਾ ਜਿਹੜਾ ਜੁਗਾੜ ਸੀਗਾ ਸਾਰੇ ਥੱਲਿਓਂ ਮੈਂ ਕੱਢ ਦਿੱਤਾ। ਪਹਿਲੇ ਇਹਦੇ 'ਚ ਟਰਾਂਸਫਾਰਮ ਸੀ ਲੱਗਾ ਤੇ ਦੋ ਬੈਟਰੀਆਂ ਸੀ ਵੱਡੀਆਂ ਲੱਗੀਆਂ, ਜਿਹੜੀਆਂ ਖਰਾਬ ਹੋ ਗਈਆਂ ਸੀਗੀਆਂ, ਤੇ ਉਹ ਚਾਰਜਰ ਸਿਸਟਮ ਵੀ ਖਰਾਬ ਹੋ ਗਿਆ ਸੀਗਾ, ਯਾਨੀ ਕਿ ਬਿਲਕੁਲ ਬੇਕਾਰ ਹੀ ਸੀਗਾ। ਸਿਰਫ ਇਹਦੀ ਮੋਟਰ ਹੀ ਸੀਗੀ ਚੱਲਦੀ ਜਾਂ ਪਾਰਾ ਜਾਂ ਫਿਰ ਇਹਦਾ ਬਸ ਆਹ ਢਾਂਚਾ ਹੈਗਾ, ਤੇ ਹੋਰ ਇਹਦੇ ਪੱਲੇ ਕੁਛ ਨਹੀਂ ਸੀਗਾ। ਤੇ ਕਬਾੜੀਏ ਤੋਂ ਮੈਂ ਲੈ ਲਿਆ, ਤੇ ਮੈਂ ਹੁਣ ਇਹ ਤੁਹਾਨੂੰ ਚਲਾ ਕੇ ਦਿਖਾਉਂਦਾ ਕਿ ਪਾਵਰ ਬੈਂਕ ਤੇ ਤੁਸੀਂ ਕਿੱਦਾਂ ਚਲਾਉਣਾ। ਇਹਦੇ ਲਈ ਕੀ ਹੈਗਾ ਕਿ ਇੱਕ ਤਾਂ ਤੁਹਾਨੂੰ ਪਾਵਰ ਬੈਂਕ ਚਾਹੀਦੀ ਹੈ, ਇੱਕ ਚਾਹੀਦੀ ਹੈਗੀ ਆ ਡਾਟਾ ਕੇਬਲ, ਜਿਹੜੀ ਖਰਾਬ ਹੋ ਜਾਂਦੀ, ਸਾਡੇ ਘਰ ਪਈਆਂ ਹੁੰਦੀਆਂ ਇੱਦਾਂ ਦੀਆਂ ਬਥੇਰੀਆਂ, ਠੀਕ ਹੈ ਨਾ। ਦੇਖ ਲਓ, ਆਹ ਇੱਦਾਂ ਦੀ ਤਾਰ ਚਾਹੀਦੀ ਹੈ, ਡਾਟਾ ਕੇਬਲ, ਤੇ ਇੱਕ ਪਾਵਰ ਬੈਂਕ ਚਾਹੀਦੀ ਆ। ਤੇ ਨਹੀਂ ਤਾਂ ਫਿਰ ਜੇ ਤੁਸੀਂ ਮੰਨ ਲਓ ਪਾਵਰ ਬੈਂਕ ਹੈ ਨਹੀਂ ਗੀ ਤੁਹਾਡੇ ਤੋਂ, ਤਾਂ ਬਿਜਲੀ 'ਤੇ ਵੀ ਰਸੋਈ ਰਸੂਈ ਚਲਾਉਣਾ ਤਾਂ ਤੁਸੀਂ ਅਡਿਪਟਰ 'ਤੇ ਵੀ ਚਲਾ ਸਕਦੇ ਹੋ। ਅਡਿਪਟਰ 'ਤੇ ਵੀ ਤੁਹਾਨੂੰ ਚਲਾ ਕੇ ਦਿਖਾਉਂਦੇ ਹਾਂ। ਤਾਂ ਪਹਿਲੇ ਤੁਹਾਨੂੰ ਅਸੀਂ ਪਾਵਰ ਬੈਂਕ 'ਤੇ ਚਲਾ ਕੇ ਦਿਖਾਉਂਦੇ ਹਾਂ। ਇਕੱਲੇ ਬੰਦੇ ਤੋਂ ਵੀਡੀਓ ਬਣਾਉਣੀ ਤਾਂ ਔਖੀ ਹੈ ਵੈਸੇ। ਬਾਕੀ ਵੀਡੀਓ ਜਿਹੜੇ ਬਣਾਉਂਦੇ ਆ, ਉਹ ਦੋ ਦੋ ਜਣੇ ਬਣਾਉਂਦੇ ਹੁੰਦੇ, ਅਸੀਂ ਤਾਂ ਚਲੋ ਇਕੱਲਿਆਂ ਨੇ ਹੀ ਬਣਾਉਣੀ ਆ। ਸਾਡਾ ਤਾਂ ਕੋਈ ਵੀ ਨਹੀਂ ਹੈਲਪ ਕਰਨੀ, ਅਸੀਂ ਤਾਂ ਆਪ ਹੀ ਆਪਣੀ ਹੈਲਪ ਆਪ ਹੀ ਕਰ ਲਈਦੀ। ਤੇ ਇੱਦਾਂ ਚਲੋ ਵੀਡੀਓ ਉੱਦਾਂ ਬਣਦੀਆਂ ਤਾਂ ਔਖੀਆਂ ਹੀ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਭਰਾ, ਜਿਹੜੇ ਵੀਡੀਓ ਦੇਖਦੇ ਆ, ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਤਾਂ ਕਮੈਂਟ ਤਾਂ ਚਲੋ ਤੁਸੀਂ ਕੀ ਕਰਨਾ, ਲਾਈਕ ਹੀ ਕਰ ਦਿਆ ਕਰੋ, ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਲਾਈਕ ਬਹੁਤ ਘੱਟ ਆਉਂਦੇ ਮੇਰੀ ਵੀਡੀਓ ਤੇ, ਵਿਊ ਤਾਂ ਚਲੋ ਆ ਜਾਂਦੇ ਆ ਹੁਣ।
ਆਹ ਦੇਖੋ, ਸੌਖਾ ਈ ਐ। ਇੱਦਾਂ ਅਸੀਂ ਤਾਰ ਇਹ ਕੱਢ ਲਈ ਸੀਗੀ ਆਹ, ਤੇ ਇੱਥੋਂ ਦੀ ਤਾਰ ਵਿੱਚੋਂ ਮੋਟਰ ਦੀ ਕੱਢੀ ਸੀ ਆ ਇੱਥੋਂ। ਤੇ ਆਹ ਦੇਖੋ, ਆਹ ਤਾਰ ਅਸੀਂ ਕੱਢ ਲਈ ਸੀ। ਤੇ ਤਾਰ ਆਹ ਦੇਖੋ, ਇਹਦੇ ਵਿੱਚੋਂ ਦੀ ਨਿਕਲ ਜਾਂਦੀ ਆ ਤੇ ਅੱਗੇ ਮੋਟਰ ਨਾਲ ਜੁੜ ਜਾਂਦੀ ਆ। ਤੇ ਆਹ ਇਹਦੇ ਵਿੱਚ ਮੋਟਰ ਹੁੰਦੀ ਆ। ਤੇ ਆਹ ਦੇਖਿਓ, ਹੁਣ ਅਸੀਂ ਚਲਾ ਕੇ ਤੁਹਾਨੂੰ ਦਿਖਾਉਂਦੇ ਆਂ ਇਹ ਪਾਵਰ ਬੈਂਕ ਤੇ। ਆਹ ਦੇਖ ਲਓ, ਇੱਥੇ ਤੁਸੀਂ ਟੇਪ ਲਾਉਣੀ ਤਾਂ ਟੇਪ ਲਾ ਲਓ, ਤੁਹਾਡੀ ਮਰਜ਼ੀ ਆ, ਕੋਈ ਕਰੰਟ ਨਹੀਂ ਪੈਂਦਾ, ਕਿਉਂਕਿ DC ਦੀ ਹੁੰਦੀ ਇਹ ਸਾਰੀ ਸਪਲਾਈ। ਆਹ ਦੇਖੋ, ਅਸੀਂ ਹੁਣ ਤੁਹਾਨੂੰ ਚਲਾ ਕੇ ਦਿਖਾਉਂਦੇ ਹਾਂ। ਫੇਰ ਅਸੀਂ ਤੁਹਾਨੂੰ, ਆਹ ਦੇਖ ਲਓ, ਆਹ ਦੇਖ ਲਓ, ਪਾਵਰ ਬੈਂਕ ਤੇ ਚੱਲ ਪਿਆ। ਵਧੀਆ ਚੱਲਦਾ। ਤੇ ਇੱਦਾਂ ਤੁਸੀਂ ਵੀ ਘਰ ਆਪਣੇ, ਜੇ ਤੁਹਾਡੇ ਕੋਲ ਚਾਰਜਿੰਗ ਪੱਖਾ ਹੈਗਾ, ਜੇ ਉਹ ਖਰਾਬ ਹੋ ਗਿਆ ਤਾਂ ਉਹਨੂੰ ਕਬਾੜੀਏ ਨੂੰ ਨਾ ਵੇਚੋ। ਤਾਂ ਤੁਸੀਂ ਆਪ ਥੋੜ੍ਹੀ ਜਿਹੀ ਇੱਦਾਂ ਮਿਹਨਤ ਕਰਨੀ ਹੈਗੀ, ਇੰਨੀ ਮਿਹਨਤ ਵੀ ਨਹੀਂ ਲੱਗੀ। ਦੇਖ ਲਓ, ਬਹੁਤੀ ਮਿਹਨਤ ਨਹੀਂ ਲੱਗੀ। ਬਸ ਪਾਵਰ ਬੈਂਕ ਚਾਹੀਦੀ ਹੈ ਜਾਂ ਫਿਰ ਅਡਾਪਟਰ। ਆਹ ਦੇਖ ਲਓ, ਹੁਣ ਅਸੀਂ ਇੱਥੋਂ ਕੱਢ ਲੈਣੀ, ਬੰਦ ਹੋ ਗਿਆ। ਇੱਥੋਂ ਕੱਢ ਲਈ ਤੇ ਹੁਣ ਅਸੀਂ ਤੁਹਾਨੂੰ ਅਡਾਪਟਰ ਤੇ ਵੀ ਚਲਾ ਕੇ ਦਿਖਾ ਦਿੰਦੇ ਹਾਂ। ਇਹ ਆਹ ਦੇਖਿਓ, ਕਰੰਟ ਨਹੀਂ ਆਇਆ। ਆਹ ਦੇਖ ਲਓ, ਹੁਣ ਅਸੀਂ ਅਡਾਪਟਰ ਤੇ ਲਾ ਤੀ ਹੈ ਤੇ ਹੁਣ ਅਸੀਂ ਤੁਹਾਨੂੰ ਅਡਾਪਟਰ ਤੇ ਵੀ ਚਲਾ ਕੇ ਦਿਖਾ ਦਿੱਤਾ। ਆਹ ਦੇਖ ਲਓ, ਇਹ ਰਸੋਈ ਦੇ ਵਿੱਚ ਜਿੱਦਾਂ ਤੁਸੀਂ ਮਰਜ਼ੀ ਲਾ ਸਕਦੇ ਆ ਇੱਦਾਂ ਅਡਾਪਟਰ ਤੇ, ਕੋਈ ਬਿਜਲੀ ਨਹੀਂ ਪੀਂਦਾ ਇੰਨੀ, ਤੇ ਵਧੀਆ ਇਹ ਹਵਾ ਦਿੰਦਾ, ਪਸੀਨਾ ਨਹੀਂ ਆਉਣ ਦਿੰਦਾ, ਗਰਮੀ ਨਹੀਂ ਲੱਗਣ ਦਿੰਦਾ ਤੇ ਗੈਸ ਨੂੰ ਵੀ ਇੰਨਾ ਪ੍ਰਭਾਵ ਨਹੀਂ ਪਾਉਂਦਾ ਜੇ ਗੈਸ ਚੱਲਦੀ ਹੈ ਤਾਂ। ਇੱਦਾਂ ਹੈਗਾ ਕਿ ਤੁਸੀਂ ਜੇ ਤੁਹਾਡੇ ਕੋਲ ਚਾਰਜਿੰਗ ਪੱਖਾ ਹੈਗਾ ਤਾਂ ਤੁਸੀਂ ਇੱਦਾਂ ਉਹਦੀ ਰਿਪੇਅਰ ਕਰ ਸਕਦੇ ਆ, ਚਲਾ ਸਕਦੇ ਆ, ਆਪਣਾ ਵਧੀਆ ਕੰਮ ਲੈ ਸਕਦੇ ਆ। ਕਬਾੜ 'ਚ ਵੇਚ ਕੇ ਕੋਈ ਫਾਇਦਾ ਨਹੀਂ। ਕਬਾੜੀਏ ਨੇ ਕਿੰਨੇ ਕੁ ਪੈਸੇ ਦੇਣੇ? ਕਬਾੜੀਏ ਨੇ ਘੱਟ ਹੀ ਦੇਣੇ ਆ, ਵੱਧ ਤੋਂ ਵੱਧ 50 ਕੁ ਰੁਪਏ ਦੇ ਦੋਗੇ ਇਹਦੇ। ਲੇਕਿਨ ਕੀ ਹੈਗਾ ਕਿ ਤੁਸੀਂ ਆਪ ਇੱਦਾਂ ਰਿਪੇਅਰ ਕਰਕੇ, ਆਹ ਦੇਖ ਲਓ, ਇੱਥੇ ਜੋੜ ਹੀ ਲਾਇਆ, ਕੋਈ ਕਰੰਟ ਨਹੀਂ ਆਇਆ। ਜਿੱਦਾਂ ਮਰਜ਼ੀ ਤਾਰਾਂ ਨੂੰ ਫੜ ਸਕਦੇ, ਕੋਈ DC ਦਾ ਯਾਨੀ ਕਿ ਕਰੰਟ ਆਉਂਦਾ ਹੁੰਦਾ, DC current ਨਹੀਂ ਇੱਦਾਂ ਕੁਛ ਵੀ ਹੁੰਦਾ। ਤੇ ਆਹ ਪਾਵਰ ਬੈਂਕ ਆ, ਪਾਵਰ ਬੈਂਕ ਹੋਵੇ ਤਾਂ ਤੁਹਾਡੇ ਤੋਂ ਜ਼ਿਆਦਾ ਵਧੀਆ ਵੈਸੇ, ਕਿਉਂਕਿ ਪਾਵਰ ਬੈਂਕ ਜਿਹੜੇ ਬਿਜਲੀ ਚਲ ਜਾਂਦੀ, ਉਹਲੇ ਤੁਸੀਂ ਇੱਦਾਂ ਪਾਵਰ ਬੈਂਕ ਦੇ ਨਾਲ ਚਲਾ ਸਕਦੇ ਆ।
ਤੇ ਵੀਡਿਉ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਜ਼ਰੂਰ ਕਰ ਦਿਓ। ਲਾਈਕ ਕੋਈ ਨਹੀਂ ਕਰਦਾ ਵੈਸੇ, ਘੱਟ ਹੀ ਕਰਦੇ ਲਾਈਕ, ਪਤਾ ਨਹੀਂ ਕਿਉਂ। ਦੇਖ ਲਓ ਕਿੰਨੀ ਕੰਮ ਦੀ ਅਸੀਂ ਵੀਡਿਉ ਬਣਾਈ ਦੀ, ਫਿਰ ਵੀ ਲਾਈਕ ਘੱਟ ਆਉਂਦੇ ਆ। ਤੇ ਚਲੋ ਸ਼ੇਅਰ ਹੀ ਕਰ ਦਿਆ ਕਰੋ, ਲਾਈਕ ਸ਼ੇਅਰ ਤਾਂ ਉੱਦਾਂ ਹੋ ਜਾਂਦੇ ਆ, ਲਾਈਕ ਘੱਟ ਕਰਦੇ ਆ। ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ। ਠੀਕ ਹੈ ਜੀ, ਆਹ ਦੇਖ ਲਓ ਵਧੀਆ ਚੱਲਦਾ, ਕੋਈ ਦਿੱਕਤ ਨਹੀਂ। ਇਹ ਇੱਥੋਂ ਹੀ ਬੰਦ ਕਰ ਦਿੰਦੇ ਆ, ਇੱਥੋਂ ਬੰਦ ਕਰ ਦੇਣਾ ਜਿਹੜੇ ਆਹ ਇਹ ਵੀ ਬੰਦ ਹੋ ਜਾਣਾ। ਇੱਥੋਂ ਅਸੀਂ ਚਲਾਤਾ ਤੇ ਇੱਥੋਂ ਚੱਲ ਜਾਣਾ। ਆਹ ਦੇਖ ਲਓ, ਚੱਲਦਾ ਨਾ, ਵਧੀਆ।